ਉਹ ਸੰਵਿਧਾਨ ਹੈ ਜਾਂ ਉਹ ਸੰਵਿਧਾਨ ਦੀ ਕਾਪੀ ਹੈ ਜਿਹੜਾ ਸਭ ਤੋਂ ਪਹਿਲਾਂ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਹੋਇਆ ਸੀ, ਓਰੀਜਨਲ। ਬਾਅਦ 'ਚ ਉਹਦੇ 'ਚ ਸੋਧਾਂ ਬੜੀਆਂ ਹੋਈਆਂ ਨੇ, ਪਰ ਇਹ ਪਹਿਲੀ ਓਰੀਜਨਲ ਜਿਹੜਾ ਅਸਲੀ ਜਿਹੜਾ ਸੰਵਿਧਾਨ ਜਦੋਂ ਬਣਿਆ, ਸੰਵਿਧਾਨਕ ਅਸੈਂਬਲੀ ਜਿਹੜੀ ਕਨਸਟੀਟਿਊਸ਼ਨ ਅਸੈਂਬਲੀ ਸਾਡੀ ਮੁਲਕ ਦੀ, ਇਹ ਕਿੰਨਾ ਖੂਬਸੂਰਤੀ ਇਹ ਨਾਲ ਇਹ ਪਰੋਇਆ ਹੋਇਆ। ਇਹਦੀਆਂ ਸਾਰੇ ਜਿੰਨੇ ਸੰਵਿਧਾਨ ਦੀਆਂ ਧਾਰਾਵਾਂ ਨੇ ਉਹ ਸਾਰੀਆਂ ਨੂੰ ਅੰਗਰੇਜ਼ੀ ਦੇ ਵਿੱਚ ਹੈ, ਅੱਡ ਅੱਡ ਸ਼ਡਿਊਲ ਨੇ, ਸਾਰੀਆਂ ਉਹ ਧਾਰਾਵਾਂ ਨੇ। ਆ ਦੇਖੋ ਇੱਕ ਸੌ ਬਵੰਜਾ, ਤਰਵੰਜਾ, ਪਚਵੰਜਾ, ਸਾਰੀਆਂ ਮਤਲਬ ਜਿੰਨੀਆਂ ਧਾਰਾਵਾਂ ਨੇ, ਜਿਹੜੀ ਸਾਰੀ ਸਪਿਰਿਟ ਹੈ ਸੰਵਿਧਾਨ ਦੀ, ਸਾਰੀ ਭਾਵਨਾ ਉਹ ਇਹਦੇ 'ਚ ਦਰਜ ਕੀਤੀ ਗਈ ਹੈ। ਇਹਦੇ ਕੋਲ ਏਟਥ ਸ਼ਡਿਊਲ ਜਿਹੜਾ ਹੈਗਾ, ਇਹਦੇ ਵਿੱਚ ਭਾਸ਼ਾਵਾਂ ਉਸ ਵੇਲੇ ਚੌਦਾਂ ਭਾਸ਼ਾਵਾਂ ਸੀਗੀਆਂ। ਜਵਾਹਰ ਲਾਲ ਨਹਿਰੂ ਦੇ ਦਸਤਖਤ ਹੈਗੇ ਨੇ ਤੇ ਬਾਕੀਆਂ ਦੇ ਜਿਹੜੇ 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 ਵੀ ਉਸੇ ਇਹ ਦੇਖੋ, ਇਹ ਹੈ ਕਨਸਟੀਟਿਊਸ਼ਨ ਆਫ ਇੰਡੀਆ, ਭਾਰਤ ਦਾ ਸੰਵਿਧਾਨ। ਤੇ ਭਾਰਤ ਦੇ ਸੰਵਿਧਾਨ ਦੀ ਇਹ ਜਿਹੜੀ ਕਾਪੀ ਹੈ, ਇਹ ਬੜੀ ਸਬੱਬ ਨਾਲ ਹੀ ਤੇ ਬੜੇ ਖੁਸ਼ਕਿਸਮਤੀ ਨੂੰ ਮਿਲੀ ਹੈ ਮੈਨੂੰ। ਇਹ ਉਹ ਕਾਪੀ ਹੈ ਜਿਹੜੀ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਐਮ ਪੀ ਚੁਣ ਕੇ ਜਾਂਦਾ ਹੈ, ਭਾਵੇਂ ਰਾਜ ਸਭਾ ਦਾ ਹੁੰਦੇ ਤੇ ਭਾਵੇਂ ਉਹ ਲੋਕ ਸਭਾ ਦਾ, ਉਹਨੂੰ ਇਹ ਸੰਵਿਧਾਨ ਦੀ ਕਾਪੀ ਉੱਥੇ ਸਪੀਕਰ ਵੱਲੋਂ ਦਿੱਤੀ ਜਾਂਦੀ ਹੈ, ਸੌਂਪੀ ਜਾਂਦੀ ਹੈ ਕਿ ਇਹ ਸੰਵਿਧਾਨ ਹੈ ਤੇ ਜਿਹਦੇ ਮੁਤਾਬਕ ਅਸੀਂ ਚੱਲਣਾ। ਤੇ ਇਹ ਜਿਹੜੀ ਕਾਪੀ ਹੈ, ਇਹ ਉਹ ਸੰਵਿਧਾਨ ਹੈ ਜਾਂ ਉਹ ਸੰਵਿਧਾਨ ਦੀ ਕਾਪੀ ਹੈ ਜਿਹੜਾ ਸਭ ਤੋਂ ਪਹਿਲਾਂ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਹੋਇਆ ਸੀ, ਓਰੀਜਨਲ। ਬਾਅਦ 'ਚ ਉਹਦੇ 'ਚ ਸੋਧਾਂ ਬੜੀਆਂ ਹੋਈਆਂ ਨੇ, ਪਰ ਇਹ ਪਹਿਲੀ ਓਰੀਜਨਲ ਜਿਹੜਾ ਅਸਲੀ ਜਿਹੜਾ ਸੰਵਿਧਾਨ ਜਦੋਂ ਬਣਿਆ, ਸੰਵਿਧਾਨਕ ਅਸੈਂਬਲੀ ਜਿਹੜੀ ਕਨਸਟੀਟਿਊਸ਼ਨ ਅਸੈਂਬਲੀ ਸਾਡੀ ਮੁਲਕ ਦੀ, ਜਿਹਦੇ 'ਚ ਸਾਰੇ ਉਸ ਵੇਲੇ ਦੇ ਨੇਤਾ ਸ਼ਾਮਲ ਸੀ, ਉਹਨਾਂ ਵੱਲੋਂ ਇਹ ਜਿਹੜਾ ਤਿਆਰ ਕੀਤਾ ਗਿਆ ਤੇ ਲਾਗੂ ਕੀਤਾ ਗਿਆ। ਇਹ ਬਹੁਤ ਖੂਬਸੂਰਤ, ਦੇਖੋ ਤੁਸੀਂ ਇਹ ਕਿੰਨਾ ਖੂਬਸੂਰਤੀ ਇਹ ਨਾਲ ਇਹ ਪਰੋਇਆ ਹੋਇਆ। ਇਹਦੀਆਂ ਸਾਰੇ ਜਿੰਨੇ ਸੰਵਿਧਾਨ ਦੀਆਂ ਧਾਰਾਵਾਂ ਨੇ ਉਹ ਸਾਰੀਆਂ ਨੂੰ ਅੰਗਰੇਜ਼ੀ ਦੇ ਵਿੱਚ ਹੈ ਤੇ ਇਹਨਾਂ ਨੂੰ ਉਹ ਉਹਦੇ ਵਿੱਚ ਦਰਜ ਕੀਤਾ ਗਿਆ ਹੈ। ਦੇਖੋ ਕਿੰਨੇ ਖੂਬਸੂਰਤ ਢੰਗ ਨਾਲ ਇਹ ਅੱਡ ਅੱਡ ਸ਼ਡਿਊਲ ਨੇ, ਸਾਰੀਆਂ ਉਹ ਧਾਰਾਵਾਂ ਨੇ। ਆ ਦੇਖੋ, ਇੱਕ ਸੌ ਬਵੰਜਾ, ਤਰਵੰਜਾ, ਪਚਵੰਜਾ, ਸਾਰੀਆਂ ਮਤਲਬ ਜਿੰਨੀਆਂ ਧਾਰਾਵਾਂ ਨੇ ਉਹ ਸਾਰੀਆਂ ਸੰਵਿਧਾਨ ਦੀ ਜਿਹੜੀਆਂ ਜਿਹੜੀਆਂ ਕਿ ਅਕਸਰ ਕੋਟ ਹੁੰਦੀਆਂ ਨੇ ਜਦੋਂ ਫੈਸਲੇ ਹੁੰਦੇ ਨੇ ਤੇ ਉਹਦੇ ਵਿੱਚ। ਤੇ ਇਹਦੇ ਆਖਰ ਦੇ ਵਿੱਚ ਇਹਦਾ ਪਹਿਲਾ ਜਿਹੜਾ ਇਹ ਹੈਗਾ, ਇਹ ਦੇਖੋ, ਕਨਸਟੀਟਿਊਸ਼ਨ ਆਫ ਇੰਡੀਆ, ਆ ਸਾਡਾ ਐਂਬਲਮ ਹੈ ਨੈਸ਼ਨਲ, ਸਤਿਆਮੇਵ ਜਯਤੇ, ਇਹ ਜਿਹੜਾ ਸਾਡਾ ਮਾਟੋ ਹੈ। ਤੇ ਇਹ ਹੈਗਾ ਪ੍ਰੀਐਮਬਲ, ਜਿਹਦਾ ਜਿਹੜੀ ਸਾਰੀ ਸਪਿਰਿਟ ਹੈ ਸੰਵਿਧਾਨ ਦੀ, ਸਾਰੀ ਭਾਵਨਾ ਉਹ ਇਹਦੇ 'ਚ ਦਰਜ ਕੀਤੀ ਗਈ ਹੈ। ਤੇ ਇਹ ਜਿਹੜੀ ਸੰਵਿਧਾਨ ਦੀ ਇਹ ਕਾਪੀ, ਇਹ ਪ੍ਰੀਐਮਬਲ ਹੈ। ਇਹਦੇ 'ਚ ਦੇਖੋ ਇਹ ਲਿਖਿਆ, "The people of India having solemnly resolved to constitute India into a sovereign democratic republic and to secure in all its citizens justice, social, economic, political, liberty of thought, expression and equality, fraternity." ਇਹ ਸਾਰਾ ਇਹਦੇ ਇਹਦੇ ਚ ਹੈ। ਇਹਦੇ ਚ ਹਾਲਾਂਕਿ ਬਾਅਦ ਚ ਦੋ ਸ਼ਬਦ ਐਡ ਕਰ ਦਿੱਤੇ ਗਏ ਸੀ, ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਇੱਥੇ ਐਡ ਕਰਤੇ ਸੀ ਉੱਨੀ ਸੌ ਪਝੱਤਰ ਚ, ਜਿਨ੍ਹਾਂ ਬਾਰੇ ਅੱਜ ਕੱਲ੍ਹ ਥੋੜ੍ਹੀ ਮੋਟੀ ਚਰਚਾ ਵੀ ਹੋ ਰਹੀ ਹੈ, ਬਹਿਸ ਵੀ ਹੋ ਰਹੀ ਹੈ। ਤੇ ਇਹ ਸੰਵਿਧਾਨ ਦੀ ਜਿਹੜੀ ਕਾਪੀ ਹੈ, ਸਬੱਬ ਇਹ ਹੈ ਕਿ ਮੈਨੂੰ ਇਹ ਸੰਜੀਵ ਅਰੋੜਾ ਜੀ, ਜਿਹੜੇ ਰਾਜ ਸਭਾ ਮੈਂਬਰ ਹੈਗੇ ਸੀਗੇ ਅੱਜ ਤੱਕ, ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਜਿਨ੍ਹਾਂ ਨੂੰ ਇਹ ਕਾਪੀ ਮਿਲੀ, ਸਬੱਬ ਨਾਲ ਇੱਕ ਦਿਨ ਉਹਨਾਂ ਨਾਲ ਮੁਲਾਕਾਤ ਹੋਈ ਤੇ ਉਹਨਾਂ ਨੇ ਇਹ ਆਪਣੀ ਕਾਪੀ ਜਿਹੜੀ ਉਹਨਾਂ ਨੂੰ ਐਜ਼ ਰਾਜ ਸਭਾ ਮੈਂਬਰ ਮਿਲੀ ਸੀ, ਉਹਨਾਂ ਨੇ ਮੈਨੂੰ ਇਹ ਭੇਂਟ ਕੀਤੀ, ਮੈਨੂੰ ਇਹ ਤੋਹਫੇ ਵਜੋਂ ਦਿੱਤੀ, ਕਿਉਂਕਿ ਇਹ ਬਹੁਤ ਕੀਮਤੀ ਜਿਹੜੀ ਇਸ ਦੇਖੋ ਸੰਵਿਧਾਨ ਦੀ ਸਹੁੰ ਖਾਂਦੇ ਹਾਂ ਜਦੋਂ ਅਸੀਂ ਕਿਤੇ ਵੀ ਚੁਣੇ ਜਾਂਦੇ ਹਾਂ, ਕੋਈ ਮੈਂਬਰ ਚੁਣੇ ਜਾਂਦੇ ਆ, ਕਿਸੇ ਅਹੁਦਿਆਂ 'ਤੇ ਜਾਂਦੇ ਆ, ਤਾਂ ਇਸ ਸੰਵਿਧਾਨ ਦੀ ਸਹੁੰ ਚੁੱਕੀ ਜਾਂਦੀ ਕਿ ਇਸ ਨੂੰ ਅਸੀਂ ਮੰਨਾਂਗੇ, ਮੰਨਦੇ ਹਾਂ, ਇਸ ਮੁਤਾਬਕ ਕੰਮ ਕਰਾਂਗੇ। ਤੇ ਇਹਦੇ ਵਿੱਚ ਇਹ ਵੀ ਹੈਗਾ, ਤੇ ਮੈਂ ਬੜਾ ਧੰਨਵਾਦੀ ਹਾਂ ਉਹਨਾਂ ਦਾ, ਸੰਜੀਵ ਅਰੋੜਾ ਜੀ, ਜਿਹੜੇ ਰਾਜ ਸਭਾ ਤੋਂ ਛੱਡ ਕੇ ਹੁਣ ਉਹ ਲੁਧਿਆਣਾ ਵੈਸਟ ਤੋਂ ਐਮ ਐਲ ਏ ਚੁਣੇ ਗਏ ਨੇ ਤੇ ਰਾਜ ਸਭਾ ਛੱਡ ਰਹੇ ਨੇ, ਤੇ ਉਹਨਾਂ ਨੇ ਮੈਨੂੰ ਇਹ ਆਪਣੀ ਕਾਪੀ ਇਹ ਤੋਹਫੇ ਵਜੋਂ ਦਿੱਤੀ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਸੰਭਾਲ ਕੇ ਰੱਖਣ ਵਾਲੀ ਜਿਹੜੀ ਇੱਕ ਉਮਰ ਭਰ ਲਈ ਤੋਹਫਾ ਹੈ, ਉਹਨਾਂ ਨੇ ਮੈਨੂੰ ਇਹ ਅੱਗੇ ਭੇਂਟ ਕਰਤਾ। ਤੇ ਇਹਦੇ 'ਚ ਆਖਰ ਦੇ ਵਿੱਚ ਬੜਾ ਇੱਕ ਬਹੁਤ ਹੀ ਅਹਿਮ ਜਿਹੜੇ ਪੇਜਸ ਹੈਗੇ ਨੇ, ਸਫੇ ਨੇ, ਉਹ ਇਹ ਨੇ ਕਿ ਜਿੱਥੇ ਉਹਨਾਂ ਸਾਰੇ ਨੇਤਾਵਾਂ ਦੇ ਦਸਤਖਤ ਨੇ ਜਿਹੜੇ ਉਸ ਵੇਲੇ ਜਿਹੜੇ ਸੰਵਿਧਾਨ ਘਾੜੇ ਕਹਿ ਲਓ, ਸੰਵਿਧਾਨ ਜਿਨ੍ਹਾਂ ਨੇ ਜਿਨ੍ਹਾਂ ਦੇ ਦਸਤਖਤਾਂ ਹੇਠ ਸੰਵਿਧਾਨ ਬਣਿਆ, ਉਹਨਾਂ ਸਭ ਦੇ ਇੱਥੇ ਦਸਤਖਤ। ਪਹਿਲਾਂ ਤਾਂ ਇਹਦੇ ਕੋਲ ਏਟਥ ਸ਼ਡਿਊਲ ਜਿਹੜਾ ਹੈਗਾ, ਇਹਦੇ ਵਿੱਚ ਭਾਸ਼ਾਵਾਂ ਉਸ ਵੇਲੇ ਚੌਦਾਂ ਭਾਸ਼ਾਵਾਂ ਸੀਗੀਆਂ।
ਉਸ ਵੇਲੇ ਚੌਦਾਂ ਭਾਸ਼ਾਵਾਂ ਸੀ। ਇਹ ਲਾ ਆਖਰੀ ਚੈਪਟਰ ਜਿਹੜਾ ਇਹ ਏਟਥ 'ਚ ਤੇ ਆਰਟੀਕਲ ਤਿੰਨ ਸੌ ਚੁਤਾਲੀ, ਇਹ ਤਿੰਨ ਸੌ ਇਕਵੰਜਾ ਲੈਂਗੁਏਜ, ਉਹ 'ਚ ਦੇਖੋ ਜੀ ਆਹ ਸਾਰੀਆਂ ਲਿਖੀਆਂ ਹੋਈਆਂ। ਉਹਦੇ 'ਚ ਬੰਗਾਲੀ, ਅਸਾਮੀ, ਅੱਡ ਅੱਡ ਹਿੰਦੀ ਅਤੇ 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 ਉਹਦੇ 'ਚ ਪੰਜਾਬੀ ਵੀ ਹੈਗੀ। ਦਸਵੇਂ ਨੰਬਰ 'ਤੇ ਪੰਜਾਬੀ ਭਾਸ਼ਾ ਵੀ ਹੈਗੀ। ਚੌਦਾਂ ਜਿਹੜੀਆਂ ਓਰੀਜਨਲ, ਜਿਹੜੀਆਂ ਪਹਿਲੇ ਸੰਵਿਧਾਨ 'ਚ, ਓਰੀਜਨਲ ਸੰਵਿਧਾਨ 'ਚ ਚੌਦਾਂ ਭਾਸ਼ਾਵਾਂ, ਉਰਦੂ ਵੀ ਹੈਗੀ, ਤੇਲਗੂ ਵੀ ਹੈਗੀ, ਇਹ ਸਾਰੀਆਂ ਹੈਗੀਆਂ ਨੇ। ਅਤੇ ਦੇਖੋ ਇਹਦੇ 'ਚ ਦਸਤਖਤ ਦੇਖੋ, ਜਵਾਹਰ ਲਾਲ ਨਹਿਰੂ ਦੇ ਦਸਤਖਤ ਹੈਗੇ ਨੇ ਅਤੇ ਬਾਕੀਆਂ ਦੇ ਇਹਦੇ ਜਿਹੜੇ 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 ਵੀ ਉਸੇ ਜਿਹੜੇ ਆਪਣੇ ਉਸ ਵੇਲੇ ਸੰਵਿਧਾਨ ਘੜਨੀ ਦੇ ਸੀਗੇ ਸਭਾ ਦੇ, ਬਾਬਾ ਜੀ ਭੀਮ ਰਾਓ ਅੰਬੇਦਕਰ ਸਮੇਤ ਜਿਹੜੇ ਉਸ ਵੇਲੇ ਸੰਵਿਧਾਨ ਦੇ ਘਾੜੇ ਸੀ, ਸੰਵਿਧਾਨ ਨੂੰ ਤਿਆਰ ਕਰਨ ਵਾਲੇ ਸੀ, ਜਿਨ੍ਹਾਂ ਨੇ ਸੰਵਿਧਾਨ ਨੂੰ ਪਾਸ ਕੀਤਾ, ਉਹਨਾਂ ਸਾਰਿਆਂ ਦੇ ਇੱਥੇ ਦਸਤਖਤ ਨੇ, ਹਸਤਾਖਰ ਨੇ। ਸਾਰੇ ਮੁਲਕ ਦੇ ਵਿੱਚੋਂ ਉਹ ਸੀਗੇ, ਹਰ ਭਾਸ਼ਾ ਦੇ, ਹਰ ਵਰਗ ਦੇ, ਹਰ ਸੂਬੇ 'ਚੋਂ ਉਸ ਵੇਲੇ ਸੀਗੇ। ਉਹਨਾਂ ਸਾਰਿਆਂ ਦੇ ਇੱਥੇ ਆਹ ਦੇਖੋ ਸਾਈਨ ਨੇ। ਇਹਦੇ ਵਿੱਚ ਅਲੱਗ-ਅਲੱਗ ਆਪਣੀ ਆਪਣੀ ਭਾਸ਼ਾ ਦੇ ਵਿੱਚ ਹੈਗੇ। ਪੰਜਾਬੀ ਨਹੀਂ ਦਿਸੀ ਕਿਤੇ ਮੈਨੂੰ। ਚਲੋ ਜੀ, ਇਹ ਦੇਖੋ ਦਸਤਖਤ ਸਾਰੇ। ਜਸਪਾਲ ਸਿੰਘ, ਦੇਖੋ ਅਲੱਗ-ਅਲੱਗ ਭਾਸ਼ਾਵਾਂ ਦੇ ਦਸਤਖਤ ਨੇ। ਇਹ ਇਹ ਹੈ ਪ੍ਰਤਾਪ ਸਿੰਘ, ਅਲੱਗ-ਅਲੱਗ ਥਾਵਾਂ ਦੇ ਸਾਰੇ। ਰਣਜੀਤ ਸਿੰਘ, ਲਓ ਜੀ, ਫਿਰੋਜ਼ ਗਾਂਧੀ ਦੇ ਵੀ ਹੈਗੇ ਵਿੱਚ ਆਖਰ 'ਚ। ਇਹ ਜੀ ਮੈਂ ਬੜੀ ਸੰਭਾਲ ਕੇ ਰੱਖੀ ਹੈ ਅਤੇ ਰੱਖਾਂਗੇ, ਕਿਉਂਕਿ ਇਹ ਇਹ ਵੈਸੇ ਸੰਵਿਧਾਨ ਦਾ ਜਿਹੜੀਆਂ ਕਾਪੀਆਂ ਮਿਲਦੀਆਂ ਨੇ, ਇਹ ਨਹੀਂ ਕਿ, ਪਰ ਇਸ ਤਰ੍ਹਾਂ ਦੀ ਸੋਹਣੀ ਸੁੰਦਰ ਅਤੇ ਉਹ ਵੀ ਬਕਾਇਦਾ ਪਾਰਲੀਮੈਂਟ ਵੱਲੋਂ, ਭਾਰਤ ਸਰਕਾਰ ਵੱਲੋਂ ਤਿਆਰ ਕਰਵਾਈ ਗਈ ਜਿਹੜੀ, ਉਹ ਤਾਂ ਉਹਨਾਂ ਨੂੰ ਹੀ ਮਿਲਦੀ ਹੈ ਜਿਨ੍ਹਾਂ ਜਿਹੜੇ ਪਾਰਲੀਮੈਂਟ ਜਾਂਦੇ ਨੇ। ਅਤੇ ਆਪਾਂ ਨੂੰ ਇਹ ਬਿਨਾਂ ਪਾਰਲੀਮੈਂਟ 'ਚ ਚੁਣਿਆ ਅਤੇ ਬਿਨਾਂ ਗਿਆ ਤੋਂ ਇਹ ਇਹ ਮਿਲ ਗਈ ਹੈ ਅਤੇ ਬੜੀ ਖੁਸ਼ਕਿਸਮਤੀ ਹੈ। ਅਤੇ ਇਹਨੂੰ ਸੰਭਾਲ ਕੇ ਵੀ ਰੱਖਾਂਗੇ, ਜਦੋਂ ਕਦੇ ਲੋੜ ਪਈ ਪੜ੍ਹਾਂਗੇ ਵੀ। ਹਾਂ, ਇਹਦੇ 'ਚ ਅਮੈਂਡਮੈਂਟਸ ਜਿਹੜੀਆਂ ਸੋਧਾਂ ਬਹੁਤ ਹੋ ਗਈਆਂ ਨੇ, ਹੁਣ ਤੱਕ ਕਿੰਨੀਆਂ ਹੋ ਗਈਆਂ ਨੇ, ਮਤਲਬ ਕਈ ਦਰਜਨ ਸੋਧਾਂ ਹੋ ਗਈਆਂ ਨੇ ਤੇ ਇੱਕ ਸੋਧ ਜਿਹੜੀ ਹੋਈ ਸੀ ਉਹ ਕਿ ਸੈਕੂਲਰ ਤੇ ਸੋਸ਼ਲਿਸਟ ਰਿਪਬਲਿਕ, ਜਿਹੜਾ ਇਹਦੇ ਵਿੱਚ ਸ਼ਬਦ ਜਮ੍ਹਾਂ ਕੀਤੇ ਗਏ, ਐਡ ਕੀਤੇ ਗਏ ਸੀ ਉੱਨੀ ਸੌ ਪਝੱਤਰ 'ਚ ਉਸ ਵੇਲੇ ਦੀ ਕਾਂਗਰਸ ਸਰਕਾਰ ਵੱਲੋਂ, ਇੰਦਰਾ ਗਾਂਧੀ ਦੀ ਵੱਲੋਂ, ਉਹ ਪਾਰਲੀਮੈਂਟ ਵੱਲੋਂ ਕਰਵਾਏ ਗਏ ਸੀ, ਇੱਕ ਸੋਧ ਕੀਤੀ ਗਈ ਇੱਕ ਪਰ ਉਹਦੇ 'ਤੇ ਥੋੜ੍ਹਾ ਜਿਹਾ ਵਾਦ ਵਿਵਾਦ ਵੀ ਚੱਲ ਰਿਹਾ ਅਜੇ ਇਸ 'ਤੇ, ਪਰ ਉਹ ਇੱਕ ਅਲੱਗ ਮਸਲਾ ਹੈ। ਪਰ ਆਪਣੇ ਵਾਸਤੇ ਉਹ ਵੀ ਤੁਹਾਨੂੰ ਦਿਖਾ ਦਾਂਗੇ ਜਿਹੜੀਆਂ ਜਿਹੜਾ ਪ੍ਰੀਐਮਬਲ ਦੇ ਵਿੱਚ ਸੋਧ ਕੀਤੀ ਗਈ ਸੀ। ਪਰ ਮੇਰੇ ਵਾਸਤੇ ਇਹ ਬਹੁਤ ਹੀ ਖੁਸ਼ਕਿਸਮਤੀ ਹੈ, ਮੇਰੇ ਕੋਲ ਇਹ ਜਿਹੜੀ ਓਰੀਜਨਲ ਸੰਵਿਧਾਨ ਦੀ ਕਿਤਾਬ ਹੈਗੀ ਹੈ ਅਤੇ ਇਹਨੂੰ ਅਸੀਂ ਗਾਹੇ ਬਗਾਹੇ ਲੋੜ ਵੀ ਪੈਂਦੀ ਰਹਿੰਦੀ ਹੈ। ਇਹਦੇ 'ਚ ਕਨਸਟੀਟਿਊਸ਼ਨ ਆਫ ਇੰਡੀਆ ਇਹ ਫਿਰ ਸੰਜੀਵ ਅਰੋੜਾ ਜੀ ਦਾ ਇੱਕ ਵਾਰ ਫਿਰ ਸ਼ੁਕਰੀਆ।